ਗਿੱਦੜਬਾਹਾ ਤੋਂ ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਜਿੱਤ ਦਾ ਕਿਲ੍ਹਾ ਢਹਿੰਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਇਹ ਕਿਲ੍ਹਾ ਢਾਹ ਰਹੇ ਨੇ ਆਮ ਆਦਮੀ ਪਾਰਟੀ ਦੇ ਹਰਦੀਪ ਸਿੰਘ Dimpy Dhillon। ਜੀ ਹਾਂ, ਅਮਰਿੰਦਰ ਸਿੰਘ ਰਾਜਾ ਵੜਿੰਗ ਚੋਣ ਪ੍ਰਚਾਰ ਦੇ ਦੌਰਾਨ ਆਪਣੀ ਚੌਥੀ ਜਿੱਤ ਦਾ ਦਾਅਵਾ ਠੋਕਦੇ ਨਜ਼ਰ ਆਉਂਦੇ ਸੀ। ਬੜੇ ਵੱਡੇ ਸਵਾਲ Dimpy Dhillon ਹੋਰਾਂ ਦੇ ਉੱਪਰ, ਬੜੇ ਵੱਡੇ ਸਵਾਲ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਦੇ ਉੱਪਰ, ਸੱਤਾਧਿਰ ਪਾਰਟੀ ਦੇ ਉੱਪਰ ਖੜੇ ਕਰਦੇ ਨਜ਼ਰ ਆਉਂਦੇ ਸੀ। ਪਰ ਜਿਹੜੇ ਗਿਣਤੀ ਜਿਹੜੀ ਜਦੋਂ ਸ਼ੁਰੂ ਹੋਈ ਉਦੋਂ ਤੋਂ ਹਰਦੀਪ ਸਿੰਘ Dimpy Dhillon ਜਿਹੜੇ ਉਹ ਲੀਡ ਕਰਦੇ ਨਜ਼ਰ ਆਏ ਤੇ ਹੁਣ ਇਹ ਲੀਡ ਤਕਰੀਬਨ ਨੌ ਹਜ਼ਾਰ ਪਲੱਸ ਹੋ ਗਈ ਆ। ਤੇ ਆਮ ਜਿਵੇਂ ਅਸੀਂ ਪਹਿਲਾਂ ਵੀ ਗੱਲ ਕੀਤੀ ਆ ਕਿ ਜ਼ਮਨੀ ਚੋਣਾਂ ਦੇ ਵਿੱਚ ਸੱਤਾਧਿਰ ਦੇ ਖਿਲਾਫ ਇੰਨੀ ਲੀਡ ਤੋੜਨੀ ਕੋਈ ਥੋੜੀ ਬਹੁਤੀ ਗੱਲ ਨਹੀਂ ਹੁੰਦੀ। ਤਾਂ ਉੱਥੇ ਹੀ Dimpy Dhillon ਦੇ ਵੱਲੋਂ ਜਿਹੜਾ ਹੈਗਾ ਜ਼ਰੂਰ ਇੱਕ ਜਿੱਤ ਦੀ ਆਸ ਲਾਈ ਜਾ ਰਹੀ ਸੀ, ਇੱਕ ਜਿੱਤ Dimpy Dhillon ਜ਼ਰੂਰ ਲੱਭ ਰਹੇ ਸੀ, ਤਾਂ ਲੱਗਦਾ ਹੈ ਕਿ ਇਸ ਵਾਰੀ ਜਿੱਤ ਉਹਨਾਂ ਦੀ ਝੋਲੀ ਦੇ ਵਿੱਚ ਪਵੇਗੀ। ਹਾਲਾਂਕਿ ਇਹ ਜਿੱਤ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਦੇ ਵਜੋਂ ਵੀ ਵਜੋਂ ਵੀ ਉਹ ਲੱਭਦੇ ਨਜ਼ਰ ਆਏ, ਪਰ ਇਹ ਜਿੱਤ ਉਹਨਾਂ ਦੀ ਝੋਲੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਦੇ ਵਜੋਂ ਵਜੋਂ ਜਿਹੜੀ ਆ ਉਹ ਪੈਣੀ ਆ। ਤਾਂ ਹਰਦੀਪ ਸਿੰਘ Dimpy Dhillon ਦੇ ਨਾਲ ਲੱਗਦਾ ਹੈ ਕਿ ਇੱਥੇ ਅਕਾਲੀ ਦਲ ਦੀ ਜਿਹੜਾ ਵੋਟ ਬੈਂਕ ਆ ਉਹ ਵੀ ਬਹੁਤ ਬਹੁਮਤ ਦੇ ਵਿੱਚ ਬਹੁਤ ਪ੍ਰਤੀਸ਼ਤ ਹਰਦੀਪ ਸਿੰਘ Dimpy Dhillon ਹੋਰਾਂ ਦੇ ਨਾਲ ਜਿਹੜਾ ਹੈਗਾ ਉਹ ਗਿਆ ਆ। ਹਾਲਾਂਕਿ ਜੇਕਰ ਗੱਲ ਕਰੀਏ ਅਮਰਿੰਦਰ ਸਿੰਘ ਰਾਜਾ ਵੜਿੰਗ ਹੋਰਾਂ ਦੀ, ਜਦੋਂ ਤੋਂ ਵੀਹ ਸੌ ਬਾਰਾਂ ਤੋਂ ਉਹ ਚੋਣਾਂ ਲੜਦੇ ਨੇ, ਵੀਹ ਸੌ ਬਾਰਾਂ ਦੀ ਗੱਲ ਕਰੀਏ, ਵੀਹ ਸੌ ਸਤਾਰਾਂ ਦੀ ਗੱਲ ਕਰੀਏ, ਚਾਹੇ ਵੀਹ ਸੌ ਬਾਈ ਦੀ ਗੱਲ ਕਰੀਏ, ਉਹਨਾਂ ਨੇ ਹੈਟ੍ਰਿਕ ਮਾਰੀ ਸੀ ਜਿੱਤ ਦੇ ਵਿੱਚ। ਜਦੋਂ ਜਦੋਂ ਤੋਂ ਉਹ ਗਿੱਦੜਬਾਹਾ ਤੋਂ ਲੜਦੇ ਨਜ਼ਰ ਆਉਂਦੇ ਨੇ, ਐਮਐਲਏ ਲੜੇ ਨੇ, ਤਾਂ ਉਤੋਂ ਇੱਕ ਵੀ ਹਾਰ ਉਹਨਾਂ ਦੀ ਝੋਲੀ ਦੇ ਵਿੱਚ, ਉਹਨਾਂ ਦੇ ਖੇਮੇ ਦੇ ਵਿੱਚ ਨਹੀਂ ਪਈ ਸੀ। ਪਰ ਇਸ ਵਾਰੀ ਲੱਗਦਾ ਹੈ ਕਿ ਗਿੱਦੜਬਾਹਾ ਤੋਂ ਇਸ ਵਾਰੀ ਹਾਰ ਜਿਹੜੀ ਆ ਉਹਨਾਂ ਦੇ ਪਰਿਵਾਰ ਦੀ ਝੋਲੀ ਦੇ ਵਿੱਚ ਪੈ ਰਹੀ ਆ। ਵੀਹ ਸੌ ਬਾਰਾਂ ਦੀ ਜੇਕਰ ਗੱਲ ਕਰਾਂ ਤਾਂ ਵੀਹ ਸੌ ਬਾਰਾਂ ਦੇ ਵਿੱਚ ਤਕਰੀਬਨ ਪੰਜਾਹ ਪੰਜਾਹ ਹਜ਼ਾਰ ਤਿੰਨ ਸੌ ਪੰਜ ਵੋਟਾਂ ਜਿਹੜੀਆਂ ਨੇ ਉਹ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਖੇਮੇ ਦੇ ਵਿੱਚ ਆਉਂਦੀਆਂ ਨੇ। ਉਹ ਸੰਤ ਸਿੰਘ ਬਰਾੜ ਸ਼੍ਰੋਮਣੀ ਅਕਾਲੀ ਦਲ ਦੇ ਉਹਨਾਂ ਨੂੰ ਹਰਾਉਂਦੇ ਨੇ। ਹਾਲਾਂਕਿ ਇਸ ਵੇਲੇ ਦੌੜ ਦੇ ਵਿੱਚ ਮਨਪ੍ਰੀਤ ਸਿੰਘ ਬਾਦਲ ਵੀ ਹੁੰਦੇ ਨੇ ਜਿਹੜੇ ਪਿਛਲੀ ਵਾਰ ਦੇ ਐਮਐਲਏ ਸੀ। ਤਾਂ ਜੇਕਰ ਵੀਹ ਸੌ ਸਤਾਰਾਂ ਦੀ ਗੱਲ ਕਰਾਂ ਤਾਂ ਵੀਹ ਸੌ ਸਤਾਰਾਂ ਦੇ ਵਿੱਚ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਤਕਰੀਬਨ ਤਰੇਹਠ ਹਜ਼ਾਰ ਪੰਜ ਸੌ ਵੋਟ ਪੈਂਦੀ ਹੈ ਤੇ ਉਹ ਹਰਦੀਪ ਸਿੰਘ Dimpy Dhillon ਹੋਣਾ ਨੂੰ, ਕਿਉਂਕਿ ਹਰਦੀਪ ਸਿੰਘ Dimpy Dhillon ਨੇ ਉਸ ਵੇਲੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਚੋਣ ਲੜੀ ਸੀ, ਤਾਂ ਉਸ ਵੇਲੇ ਹਰਦੀਪ ਸਿੰਘ Dimpy Dhillon ਹੋਰਾਂ ਨੂੰ ਹਰਾਉਂਦੇ ਉਹ ਨਜ਼ਰ ਆਏ ਸੀ। ਤਾਂ ਉਸ ਤੋਂ ਬਾਅਦ ਵੀਹ ਸੌ ਬਾਈ ਦੀ ਗੱਲ ਕਰਾਂ ਤਾਂ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਪੰਜਾਹ ਹਜ਼ਾਰ ਨੌ ਸੌ ਅਠਾਨਵੇਂ ਵੋਟ ਪੈਂਦੀ ਹੈ ਤੇ ਹਰਦੀਪ ਸਿੰਘ Dimpy Dhillon ਨੂੰ, ਜਿਹੜੇ ਕਿ ਉਦੋਂ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਚੋਣ ਲੜ ਰਹੇ ਸੀ, ਤਾਂ ਉਹਨਾਂ ਨੂੰ ਤਕਰੀਬਨ ਉਣੰਜਾ ਹਜ਼ਾਰ ਛੇ ਸੌ ਉਣੰਜਾ ਵੋਟਾਂ ਪਈਆਂ ਸੀ, ਭਾਵੇਂ ਫਰਕ ਬਹੁਤ ਥੋੜਾ ਸੀ। ਤਾਂ ਇਹ ਵੀ ਗੱਲ ਇਹ ਵੀ ਦੱਸਦੇ ਚੱਲੀਏ ਕਿ ਵੀਹ ਸੌ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਹਨੇਰੀ ਪੂਰੇ ਪੰਜਾਬ ਦੇ ਵਿੱਚ ਚੱਲੀ ਸੀ, ਜਿੱਥੇ ਬਾਨਵੇਂ ਸੀਟਾਂ ਆਮ ਆਦਮੀ ਪਾਰਟੀ ਦੇ ਖੇਮੇ ਦੇ ਵਿੱਚ ਆਈਆਂ ਆਈਆਂ ਸੀ। ਤਾਂ ਇਸ ਤੇ ਮੱਦੇਨਜ਼ਰ ਵੀ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਗਿੱਦੜਬਾਹਾ ਤੋਂ ਜਿੱਤ ਹਾਸਲ ਕੀਤੀ ਸੀ। ਤਾਂ ਇਸੇ ਕਰਕੇ ਉਹ ਇਸ ਵਾਰ ਵੀ ਜਿੱਤ ਦਾ ਦਾਅਵਾ ਕਰਦੇ ਸੀ। ਉਹ ਕਹਿੰਦੇ ਸੀ ਕਿ ਜਿੱਤ ਸਾਡੀ ਝੋਲੀ ਦੇ ਵਿੱਚ ਪੈਣੀ ਆ, ਉਹ ਕਹਿੰਦੇ ਸੀ ਕਿ ਗਿੱਦੜਬਾਹਾ ਸਾਡੇ ਨਾਲ ਆ। ਪਰ ਜੋ ਨਤੀਜੇ ਆ ਰਹੇ ਨੇ, ਨਤੀਜੇ ਉਲਟ ਭੁਗਤਦੇ ਨਜ਼ਰ ਆ ਰਹੇ ਨੇ। ਤੇ ਗੱਲ ਹੋਰ ਵੀ ਹੈ ਕਿ ਹਰਦੀਪ ਸਿੰਘ Dimpy Dhillon ਹੋਰਾਂ ਦੇ ਨਾਲ ਸਿੰਪਥੀ ਵੋਟ ਜਿਹੜੀ ਆ ਉਹ ਵੀ ਗਈ ਆ, ਕਿਉਂਕਿ ਬਹੁਤੇ ਲੋਕ ਇਹ ਕਹਿ ਰਹੇ ਸੀ ਕਿ ਦੋ ਵਾਰ ਖੜੇ ਨੇ, ਦੋ ਵਾਰ ਹਾਰੇ ਨੇ, ਇੱਕ ਵਾਰ ਮੌਕਾ ਮਿਲਣਾ ਜ਼ਰੂਰ ਚਾਹੀਦਾ ਹੈ। ਜੇਕਰ Dimpy Dhillon ਹੋਰਾਂ ਦੇ ਪੋਸਟਰਾਂ ਦੀ ਗੱਲ ਕਰੀਏ ਤਾਂ ਉਹ ਵੀ ਕਹਿੰਦੇ ਸੀ ਕਿ ਤੁਸੀਂ ਇੱਕ ਨੂੰ ਸੋਲਾਂ ਸਾਲ ਦਿੱਤੇ ਨੇ, ਇੱਕ ਨੂੰ ਬਾਰਾਂ ਸਾਲ ਦਿੱਤੇ ਨੇ, ਮੈਨੂੰ ਸਿਰਫ ਢਾਈ ਸਾਲ ਦੇ ਕੇ ਜਿਹੜੇ ਅਗਰ ਦੇਖੋ ਜਿਹੜਾ ਉਹ ਅਠਾਈਆਂ ਸਾਲਾਂ ਦੇ ਵਿੱਚ ਉਹ ਦੋਨੋਂ ਲੀਡਰ ਵਿਕਾਸ ਨਹੀਂ ਕਰ ਪਾਏ, ਤਾਂ ਮੈਂ ਢਾਈ ਸਾਲਾਂ ਦੇ ਵਿੱਚ ਵਿਕਾਸ ਕਰਕੇ ਦਿਖਾਵਾਂਗਾ। ਹਾਲਾਂਕਿ ਇਹ ਅੰਤਮ ਨਤੀਜੇ ਨਹੀਂ ਜਿਹੜੇ ਹੁਣ ਤੱਕ ਦੀਆਂ ਹੁਣ ਤੱਕ ਤੇ ਜਿੰਨੇ ਵੀ ਰਾਊਂਡ ਕਲੀਅਰ ਹੋ ਰਹੇ ਨੇ ਉਹਨਾਂ ਦੇ ਨਤੀਜੇ ਨੇ ਉਹ ਸਾਹਮਣੇ ਆ ਰਹੇ ਨੇ, ਪਰ ਬਹੁਤ ਵੱਡੀ ਲੀਡ ਜਿਹੜੀ ਆ ਉਹ Dimpy Dhillon ਹੋਰਾਂ ਦੇ ਖੇਮੇ ਦੇ ਵਿੱਚ ਹਿੱਸੇ ਦੇ ਵਿੱਚ। ਇੰਨੀ ਵੱਡੀ ਲੀਡ ਤੋੜਨਾ ਅੰਮ੍ਰਿਤਾ ਵੜਿੰਗ ਹੋਰਾਂ ਦੇ ਲਈ ਕੋਈ ਆਸਾਨ ਗੱਲ ਨਹੀਂ, ਕਿਉਂਕਿ ਜਦੋਂ ਤੋਂ ਚੋਣਾਂ ਦੀ ਗਿਣਤੀ ਸ਼ੁਰੂ ਹੋਈ ਆ ਇਹ ਪਲੱਸ ਪੁਆਇੰਟ ਜਿਹੜਾ Dimpy Dhillon ਹੋਰਾਂ ਦਾ ਰਿਹਾ ਕਿ ਇੱਕ ਵਾਰ ਵੀ ਅੰਮ੍ਰਿਤਾ ਵੜਿੰਗ ਜਿਹੜੇ ਨੇ ਉਹ ਅੱਗੇ ਨਹੀਂ ਚੱਲੇ, ਕਿਸੇ ਵੀ ਰਾਊਂਡ ਦੇ ਵਿੱਚ ਅੰਮ੍ਰਿਤਾ ਵੜਿੰਗ ਅੱਗੇ ਨਹੀਂ ਸੀ। ਹਰਦੀਪ ਸਿੰਘ Dimpy Dhillon ਹੋਰਾਂ ਦੇ ਵੱਲੋਂ ਸ਼ੁਰੂਆਤੀ ਲੀਡ ਜਿਹੜੀ ਆ ਸ਼ੁਰੂ ਕੀਤੀ ਜਾਂਦੀ ਹੈ, ਚਾਹੇ ਉਹ ਸ਼ੁਰੂ ਜਿਹੜੀ ਹੈ ਸ਼ੁਰੂਆਤ ਸੌ ਤੋਂ ਹੁੰਦੀ ਹੈ, ਤਾਂ ਉਸ ਤੋਂ ਬਾਅਦ ਹੁਣ ਇਹ ਲੀਡ ਨੌ ਹਜ਼ਾਰ ਪਲੱਸ ਦੀ ਜਿਹੜੀ ਆ ਆ ਹੋਈ ਹੈ। ਤਾਂ ਇੱਥੇ ਇਹ ਕਹਿਣਾ ਕੋਈ ਜ਼ਰੂਰ ਵਾਜਬ ਹੋਵੇਗਾ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਹੋਰਾਂ ਦਾ ਗਿੱਦੜਬਾਹੇ ਦਾ ਉਹ ਜਿੱਤ ਵਾਲਾ ਕਿਲ੍ਹਾ Dimpy Dhillon ਢਾਉਂਦੇ ਹੋਏ ਜਿਹੜੇ ਆ ਨਜ਼ਰ ਆਉਂਦੇ ਨਜ਼ਰ ਆ ਰਹੇ ਨੇ। ਜਿਸ ਤਰ੍ਹਾਂ ਦੇ ਨਾਲ Dimpy Dhillon ਹੋਰਾਂ ਦਾ ਵੀ ਸੁਪਨਾ ਸੀ ਕਿ ਆਪਣੇ ਗਿੱਦੜਬਾਹੇ ਦਾ ਵਿਕਾਸ ਕਰਾਂ, ਗਿੱਦੜਬਾਹੇ ਦਾ ਐਮਐਲਏ ਬਣਾ, ਤਾਂ ਲੱਗਦਾ ਹੈ ਕਿ ਇਸ ਵਾਰੀ Dimpy Dhillon ਹੋਰਾਂ ਦਾ ਇਹ ਸੁਪਨਾ ਪੂਰਾ ਹੁੰਦਾ ਨਜ਼ਰ ਆ ਰਿਹਾ ਹੈ।